ਘਰਾਂ 'ਚ ਤੁਸੀਂ ਲਿਫਾਫੇ ਵਰਤਦੇ ਹੋ, ਜਦੋਂ ਆਪਾਂ ਬਾਜ਼ਾਰ ਜਾਂਦੇ ਹਾਂ ਉਦੋਂ ਵੀ ਆਪਾਂ ਇਹ ਲਿਫਾਫਿਆਂ ਦੀ ਵਰਤੋਂ ਕਰਦੇ ਹਾਂ, ਹੈ ਨਾ। ਪਰ ਇਹਨਾਂ ਦੇ ਨੁਕਸਾਨ ਬਹੁਤ ਨੇ। ਨੁਕਸਾਨ ਸਭ ਤੋਂ ਵੱਡਾ ਕੀ ਹੈ ਵੀ ਜਦੋਂ ਆਪਾਂ ਘਰਾਂ 'ਚ ਪਾਣੀ ਆਉਂਦਾ, ਜਿਵੇਂ ਹੁਣ ਮੀਂਹ ਦਾ ਮੌਸਮ ਹੈ, ਪਾਣੀ ਆਇਆ ਹੋਇਆ, ਤਾਂ ਇਹ ਸੀਵਰੇਜ 'ਚ ਚਲੇ ਜਾਂਦੇ ਨੇ। ਜਿੱਥੇ ਫਸ ਜਾਂਦੇ ਨੇ, ਨਾਲ ਮਿੱਟੀ ਜੁੜ ਜਾਂਦੀ ਹੈ, ਉੱਥੋਂ ਪਾਣੀ ਜਿਹੜਾ ਬੰਦ ਹੋ ਜਾਂਦਾ, ਫਿਰ ਬਲੋਕੇਜ ਹੋ ਜਾਂਦੀ ਹੈ, ਤਾਂ ਪਾਣੀ ਹੈ ਜਿਹੜਾ ਉਹ ਨਾਲੀਆਂ 'ਚੋਂ ਉੱਥੇ ਰੁਕ ਕੇ ਫਿਰ ਗਲੀਆਂ 'ਚ ਜਾਂਦਾ, ਫਿਰ ਆਪਾਂ ਲੰਘਦੇ ਹਾਂ, ਆਪਾਂ ਨੂੰ ਵੀ ਔਖਾ ਲੱਗਦਾ, ਹੈ ਨਾ। ਇੱਕ ਤਾਂ ਇਹ ਪ੍ਰੋਬਲਮ ਆਉਂਦੀ ਆ। ਜੇ ਆਪਾਂ ਇਹਨੂੰ ਖੁੱਲ੍ਹਾ ਸੁੱਟਾਂਗੇ ਜਾਂ ਰੂੜੀਆਂ 'ਤੇ ਸੁੱਟਾਂਗੇ, ਜਿਹੜੇ ਜਾਨਵਰ ਨੇ ਜਿਵੇਂ ਗਊਆਂ ਨੇ, ਉਹ ਕਈ ਵਾਰ ਮਤਲਬ ਮੂੰਹ ਮਾਰਦੀਆਂ ਹੋਈਆਂ ਖਾਣੇ 'ਚ ਇਹਨੂੰ ਵੀ ਅੰਦਰ ਨਿਗਲ ਜਾਂਦੀਆਂ ਨੇ, ਤਾਂ ਇਹ ਅੰਦਰ ਜਾ ਕੇ ਉਹਨਾਂ ਦੇ ਜਿਹੜਾ ਸਰੀਰ ਹੈ ਉਹਨੂੰ ਸਿਸਟਮ ਨੂੰ ਖਰਾਬ ਕਰਦਾ। ਤਾਂ ਕਈ ਵਾਰ ਇਹ ਵੀ ਹੁੰਦਾ ਵੀ ਜਾਨਵਰ ਆ ਜਿਹੜੀ ਦੀ ਮੌਤ ਵੀ ਹੋ ਜਾਂਦੀ ਹੈ। ਜੇ ਜ਼ਮੀਨ 'ਚ ਆਪਾਂ ਦੇਖੀਏ, ਜ਼ਮੀਨ 'ਚ ਰਲ ਗਿਆ ਇਹ, ਤਾਂ ਉੱਥੇ ਕਿਉਂਕਿ ਇਹ ਗਲਦਾ ਨਹੀਂ ਹੈਗਾ ਪੋਲੀਥੀਨ। ਬਾਕੀ ਜਿਹੜਾ ਹੋਰ ਜਿਵੇਂ ਪੱਤੇ ਨੇ ਜਾਂ ਕੂੜਾ ਕਰਕਟ ਆ ਉਹ ਗਲ ਜਾਂਦਾ, ਪਰ ਪੋਲੀਥੀਨ ਗਲਦਾ ਨਹੀਂ ਹੁੰਦਾ। ਤਾਂ ਇਹ ਮਿੱਟੀ ਹੈ ਜਿਹੜੀ ਉਹਨੂੰ ਵੀ ਜਿਹੜਾ ਉਹਦਾ ਪ੍ਰਦੂਸ਼ਣ ਕਰਦਾ, ਮਿੱਟੀ ਉੱਤੇ ਜਿਹੜੀ ਫਸਲ ਆ ਉਹ ਵਧੀਆ ਨਹੀਂ ਹੁੰਦੀ। ਇਸ ਕਰਕੇ ਆਪਾਂ ਨੂੰ ਇਹਦੀ ਵਰਤੋਂ ਜਿਹੜੀ ਉਹ ਘੱਟ ਤੋਂ ਘੱਟ ਕਰਨੀ ਚਾਹੀਦੀ ਹੈ। ਕਰੋਗੇ ਸਾਰੇ ਘੱਟ ਤੋਂ ਘੱਟ ਵਰਤੋਂ? ਅੱਛਾ, ਜੇ ਆਪਾਂ ਕਹੀਏ ਵੀ ਇਹਦੀ ਵਰਤੋਂ ਘਟਾਈਏ, ਫਿਰ ਵਰਤੋਂ ਕਿਹਦੀ ਵਧਾਉਣੀ ਆਪਾਂ? ਕੀ ਇਹਦਾ ਬਦਲ ਕੀ ਹੈ? ਇਹਦਾ ਬਦਲ ਉਹੀ ਹੈ ਜਿਹੜਾ ਪੁਰਾਣੇ ਸਮਿਆਂ 'ਚ ਜਿਵੇਂ ਘਰਾਂ 'ਚ ਝੋਲੇ ਲੈ ਕੇ ਜਾਂਦੇ ਸੀ ਨਾ ਬਜ਼ੁਰਗ, ਬਾਜ਼ਾਰ 'ਚ ਸਮਾਨ ਲੈਣ ਜਾਂਦੇ ਸੀ ਜਾਂ ਸ਼ਹਿਰ ਜਾਂਦੇ ਸੀ, ਉਹ ਜਿਹੜੇ ਕੱਪੜੇ ਦੇ ਬਣੇ ਹੋਏ ਝੋਲੇ ਨੇ ਜਾਂ ਖਾਦੀ ਕੱਪੜੇ ਦੇ ਬਣੇ ਹੋਏ ਨੇ, ਉਹ ਚੀਜ਼ਾਂ ਵਰਤਦੇ ਸੀ। ਤਾਂ ਆਪਾਂ ਉਹਨਾਂ ਦੀ ਜਿਹੜੀ ਵਰਤੋਂ ਵਧਾਉਣੀ ਹੈ, ਇਹਦੀ ਵਰਤੋਂ ਜਿਹੜੀ ਉਹ ਘਟਾਉਣੀ ਹੈ। ਠੀਕ ਹੈ, ਤੁਸੀਂ ਵੀ ਧਿਆਨ ਰੱਖਿਓ ਵੀ ਜਦੋਂ ਵੀ ਦੁਕਾਨ ਤੋਂ ਜੇ ਆਪਾਂ ਨੂੰ ਸਰ ਸਕਦਾ ਵੀ ਕੋਈ ਚੀਜ਼ ਲੈਣ ਜਾਂਦੇ ਹਾਂ ਵੀ ਪੋਲੀਥੀਨ ਦੀ ਲੋੜ ਨਹੀਂ ਹੈਗੀ, ਤਾਂ ਆਪਾਂ ਉਹਨੂੰ ਮਨਾ ਕਰ ਸਕਦੇ ਹਾਂ ਵੀ ਮੈਨੂੰ ਪੋਲੀਥੀਨ ਤੋਂ ਬਿਨਾਂ ਦੇ ਦਿਓ। ਕਿਉਂਕਿ ਜੇ ਹਰੇਕ ਬੰਦਾ ਇਹ ਸੋਚੂਗਾ ਤਾਂ ਇਹਨਾਂ ਦੀ ਜਿਹੜੀ ਵਰਤੋਂ ਹੌਲੀ ਹੌਲੀ ਘੱਟਦੀ ਜਾਈ ਜਾਊਗੀ, ਤਾਂ ਆਪਾਂ ਨੂੰ ਇਹ ਚੀਜ਼ ਦਾ ਫਾਇਦਾ ਹੋਊ। ਠੀਕ ਹੈ ਬਈ, ਚਲੋ ਠੀਕ ਹੈ, ਬਸ।